ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਦਿਨਾਂ ਤੋਂ ਅਸੀਂ ਤੀਸਰਾ ਘੱਲੂਘਾਰਾ ਵਿਸ਼ੇ ਤੇ ਵਿਚਾਰ ਕਰ ਰਹੇ ਹਾਂ, ਕਿਉਂਕਿ ਉਹ ਮੰਦਭਾਗਾ ਸਮਾਂ ਤੀਸਰੇ ਘੱਲੂਘਾਰੇ ਵਾਲਾ ਛੇਤੀ ਹੀ ਆ ਰਿਹਾ, ਜੂਨ ਦਾ ਪਹਿਲਾ ਹਫ਼ਤਾ। ਔਰ ਇਹਦੇ ਵਿੱਚ ਅਸੀਂ ਪਿਛੋਕੜ ਵੇਖਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਕਿਵੇਂ ਕੀ ਹਾਲਾਤ ਬਣੇ ਜਿਸ ਨਾਲ ਇਹ ਤੀਸਰੇ ਘੱਲੂਘਾਰੇ ਤੱਕ ਜਿਹੜੇ ਗੱਲ ਪਹੁੰਚੀ। ਇਹਦੇ ਵਿੱਚ ਕਿੰਨਾ ਕੁ ਸਾਡਾ ਰੋਲ ਸੀ, ਕਿੰਨਾ ਕੁ ਸਮੇਂ ਦੀ ਸਰਕਾਰ ਦਾ ਰੋਲ ਸੀ, ਕਿੱਥੇ ਭੁੱਲ ਸੀ, ਕੋਈ ਥੋੜ੍ਹੀ ਜਿਹੀ ਸਵੈ ਪੜਚੋਲ ਕਰ ਲੈਣੀ ਬੜੀ ਚੰਗੀ ਹੈ। ਸਾਨੂੰ ਪਤਾ ਹੋਣਾ ਚਾਹੀਦਾ ਸਾਡੇ ਨਾਲ ਕੀ ਵਾਪਰਿਆ। ਕੱਲ੍ਹ ਆਪਾਂ ਵਿਚਾਰ ਕੀਤੀ ਸੀ ਕਿ ਤੇਰ੍ਹਾਂ ਅਪ੍ਰੈਲ ਵਿਸਾਖੀ ਦੇ ਪੁਰਬ ਦੇ ਉੱਤੇ ਜਿਹੜਾ ਖਾਲਸਾ ਪ੍ਰਗਟ ਦਿਵਸ ਮਨਾਇਆ ਜਾਂਦਾ ਹੈ, ਉਸ ਮੌਕੇ 'ਤੇ ਨਿਰੰਕਾਰੀਆਂ ਨੇ ਅੰਮ੍ਰਿਤਸਰ ਦੇ ਵਿੱਚ ਆਪਣਾ ਸਮਾਗਮ ਰੱਖਿਆ ਤਿੰਨ ਦਿਨਾਂ ਦਾ। ਔਰ ਪਹਿਲੇ ਦਿਨ ਜਿਹੜਾ ਉਹਨਾਂ ਨੇ ਆਪਣਾ ਪ੍ਰੋਸੈਸ਼ਨ ਕੱਢਿਆ, ਉਹਦੇ ਵਿੱਚ ਜਲੂਸ ਕੱਢਿਆ, ਉਹਦੇ ਵਿੱਚ ਹੀ ਉਹਨਾਂ ਨੇ ਮੁੱਢ ਬੰਨ੍ਹ ਦਿੱਤਾ ਸੀ ਇਸ ਲੜਾਈ ਦਾ, ਕਿਉਂਕਿ ਉਹਦੇ ਵਿੱਚ ਹੀ ਗੁਰੂ ਗ੍ਰੰਥ ਸਾਹਿਬ ਪ੍ਰਤੀ, ਗੁਰਬਾਣੀ ਪ੍ਰਤੀ ਤੇ ਆ ਬਹੁਤ ਅਪਸ਼ਬਦ ਬੋਲੇ ਗਏ ਸਨ, ਜਿਹੜੇ ਕਿ ਉਹਨਾਂ ਨੇ ਆਪਣੇ ਗੁਰੂ ਦੀ ਮਹਿਮਾ ਦੇ ਵਿੱਚ ਕੀਤਾ ਤੇ ਸਾਡੇ ਸਤਿਗੁਰੂ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ। ਅਗਲੇ ਦਿਨ ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦ ਦੀ ਯਾਦ ਦੇ ਵਿੱਚ ਜਿਹੜਾ ਬਣਾਇਆ ਗਿਆ ਗੁਰਦੁਆਰਾ ਸ਼ਹੀਦਾਂ, ਜਿਹਨੂੰ ਆਪ ਤੌਰ 'ਤੇ ਆਮ ਤੌਰ 'ਤੇ ਆਪਾਂ ਕਹਿੰਦੇ ਹਾਂ, ਉਹਦੇ ਸਾਹਮਣੇ ਤੇਰ੍ਹਾਂ ਸਿੰਘਾਂ ਦਾ ਸੰਸਕਾਰ ਕਰ ਦਿੱਤਾ ਗਿਆ। ਇਹ ਜਿਹੜੀਆਂ ਫੋਟੋ ਨੇ, ਇਹਦੇ ਵਿੱਚ ਆਪ ਜੀ ਦੇਖ ਸਕਦੇ ਹੋ ਕਿ ਕਿਵੇਂ ਕੌਮ ਦਾ ਅਥਾਹ ਸਮੁੰਦਰ ਜਿਹੜਾ ਉਹ ਉੱਥੇ ਟੁੱਟ ਕੇ ਆਇਆ। ਇਸ ਘਟਨਾ ਨੇ ਸਿੱਖ ਕੌਮ ਦੇ ਅੰਦਰ ਇੱਕ ਭੂਚਾਲ ਲੈ ਆਂਦਾ। ਸਿੱਖ ਮਨਾਂ ਦੇ ਅੰਦਰ ਇੱਕ ਐਸਾ ਰੋਸ ਪੈਦਾ ਹੋਇਆ ਜਿਹੜਾ ਕਦੇ ਨਾ ਮਰ ਸਕਣ ਵਾਲਾ ਹੋਵੇ। ਇੱਕ ਐਸਾ ਜਜ਼ਬਾ ਪ੍ਰਗਟ ਹੋਇਆ ਜਿਹਨੇ ਆਉਣ ਵਾਲੇ ਇਤਿਹਾਸ ਦੇ ਵਿੱਚ ਬੜਾ ਵੱਡਾ ਮੋੜ ਲਿਆਂਦਾ। ਸਿੱਖਾਂ ਨੂੰ ਇਹ ਮਹਿਸੂਸ ਹੋ ਗਿਆ ਕਿ ਇੱਥੇ ਅਸੀਂ ਕਿਸੇ ਤਰ੍ਹਾਂ ਵੀ ਜੇ ਆਪਣੇ ਸੂਬੇ ਦੇ ਵਿੱਚ, ਅੰਮ੍ਰਿਤਸਰ ਨਗਰੀ ਦੇ ਵਿੱਚ ਅਸੀਂ ਸੁਰੱਖਿਅਤ ਨਹੀਂ, ਉੱਥੇ ਆ ਕੇ ਵੀ ਸਾਨੂੰ ਚੈਲੰਜ ਕੀਤਾ ਜਾ ਸਕਦਾ ਹੈ। ਔਰ ਫਿਰ ਸ਼ਾਂਤਮਈ ਰੋਸ ਕਰਨ ਗਏ ਸਿੱਖਾਂ ਉੱਤੇ ਗੋਲੀਆਂ ਚਲਾ ਕੇ ਇੰਜ ਉਹਨਾਂ ਨੂੰ ਭੁੰਨਿਆ ਜਾ ਸਕਦਾ ਹੈ, ਤਾਂ ਉਹਨਾਂ ਦਾ ਕੀ ਭਵਿੱਖ ਹੈ? ਇਹ ਬੜੇ ਵੱਡੇ ਸਵਾਲ ਸਨ ਜਿਹੜੇ ਸਿੱਖ ਕੌਮ ਦੇ ਅੱਗੇ ਖੜ੍ਹੇ ਹੋ ਗਏ।
ਮੈਂ ਕੱਲ੍ਹ ਆਪ ਜੀ ਨੂੰ ਦੱਸਿਆ ਸੀ ਕਿ ਅਸਲ ਦੇ ਵਿੱਚ ਜਿਹੜਾ ਟਕਰਾਅ ਸ਼ੁਰੂ ਹੋਇਆ ਸੀ, ਇਹ ਪਹਿਲਾਂ ਜਥਾ ਭਿੰਡਰ ਕਲਾਂ ਜਾਂ ਭਿੰਡਰਾਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਇਹਨਾਂ ਦੇ ਵਿੱਚ ਤੇ ਨਿਰੰਕਾਰੀ ਨਕਲੀ ਨਿਰੰਕਾਰੀਆਂ ਦੇ ਵਿੱਚ ਹੋਇਆ ਸੀ। ਇੱਕ ਇੱਕ ਹੋਰ ਇਨਫੋਰਮੇਸ਼ਨ ਆਪ ਜੀ ਨੂੰ ਦੇ ਦਿਆਂ ਕਿ ਇਹਨਾਂ ਨੂੰ ਅਸੀਂ ਨਕਲੀ ਨਿਰੰਕਾਰੀ ਕਿਉਂ ਕਹਿੰਦੇ ਆ, ਉਹ ਦੱਸ ਦਿੱਤਾ ਸੀ ਕੱਲ੍ਹ ਵੀ ਇਹ ਬੂਟਾ ਸਿੰਘ ਨੂੰ ਕੱਢ ਦਿੱਤਾ ਗਿਆ ਤੇ ਉਹਨੇ ਅਲੱਗ ਆਪਣਾ ਜਿਹੜਾ ਇੱਕ ਸੰਸਥਾ ਬਣਾ ਲਈ, ਸੰਤ ਨਿਰੰਕਾਰੀ ਮੰਡਲ। ਤੇ ਲੇਕਿਨ ਜਿਹੜੇ ਅਸਲੀ ਨਿਰੰਕਾਰੀ ਨੇ, ਜਿਹੜੇ ਬਾਬਾ ਦਿਆਲ ਜੀ ਦੇ ਪੈਰੋਕਾਰ, ਬਾਬਾ ਦਿਆਲ ਜੀ ਵਾਲਾ ਜਿਹੜਾ ਨਿਰੰਕਾਰੀ ਦਰਬਾਰ ਸੀ, ਉਹ ਹੁਣ ਇੱਥੇ ਚੰਡੀਗੜ੍ਹ ਦੇ ਵਿੱਚ ਇੱਕੀ ਸੈਕਟਰ ਦੇ ਵਿੱਚ ਹੈ। ਹਾਲਾਂਕਿ ਮੈਨੂੰ ਇਹ ਕਹਿਣ ਦੇ ਵਿੱਚ ਕੋਈ ਗੁਰੇਜ਼ ਨਹੀਂ ਕਿ ਉਹਨਾਂ ਵਿੱਚ ਵੀ ਬਹੁਤ ਸਾਰੀਆਂ ਹੁਣ ਕਮੀਆਂ ਆ ਗਈਆਂ ਨੇ। ਪਹਿਲਾਂ ਤਾਂ ਕਾਫੀ ਸਮੇਂ ਤੋਂ ਉਹਨਾਂ ਨੇ ਅਰਦਾਸ ਦਾ ਰੂਪ ਵਿਗਾੜਿਆ ਹੋਇਆ ਸੀ। ਅਰਦਾਸ ਦੇ ਵਿੱਚ ਉਹ ਆਪਣੇ ਬਾਬਾ ਦਿਆਲ ਜੀ ਅਤੇ ਉਹਨਾਂ ਤੋਂ ਬਾਅਦ ਦੇ ਕੁਝ ਜਿਹੜੀਆਂ ਸ਼ਖਸੀਅਤਾਂ ਨੇ ਉਹਨਾਂ ਦੇ ਨਾਂ ਲੈਂਦੇ ਸੀ। ਅਰਦਾਸ ਹੋਰ ਵੀ ਕਈ ਉਹ ਆਪਣੇ ਵੱਲੋਂ ਤਬਦੀਲੀਆਂ ਕਰਦੇ ਸੀ, ਜਿਹੜੀਆਂ ਕਿ ਇੱਕ ਕੌਮੀ ਡਿਸਿਪਲਨ ਦੇ ਮੁਤਾਬਕ ਨਹੀਂ ਕਰਨੀਆਂ ਚਾਹੀਦੀਆਂ। ਔਰ ਹੁਣ ਤਾਂ ਤਕਰੀਬਨ ਉਹ ਵੀ ਇੱਕ ਡੇਰੇ ਦਾ ਰੂਪ ਹੀ ਧਾਰਨ ਕਰਦਾ ਜਾ ਰਿਹਾ, ਇੱਕ ਪੰਥਕ ਸੰਸਥਾ ਤੋਂ ਬਦਲ ਕੇ ਇੱਕ ਡੇਰਾ ਬਣ ਰਿਹਾ। ਲੇਕਿਨ ਖੈਰ ਉਸ ਸਮੇਂ ਦਾ ਇਹ ਜਿਹੜੇ ਹੈ ਟਕਰਾਅ ਇਹਨਾਂ ਦੇ ਨਾਲ ਨਹੀਂ ਸੀ, ਇਹਨਾਂ ਨਕਲੀ ਨਿਰੰਕਾਰੀਆਂ ਦੇ ਨਾਲ ਸੀ। ਉਹ ਅੱਜ ਵੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਕਰਦੇ ਨੇ, ਉਹਦੇ 'ਚ ਵਿਸ਼ਵਾਸ ਵੀ ਰੱਖਦੇ ਨੇ ਔਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੀ ਗਾਇਨ ਕਰਦੇ ਨੇ। ਕੁਝ ਕਮੀਆਂ ਵੀ ਨੇ ਅਤੇ ਕੁਝ ਗੱਲਾਂ ਠੀਕ ਵੀ ਨੇ। ਦੂਜੇ ਡੇਰਿਆਂ ਦੇ ਮੁਤਾਬਕ ਜੇ ਮੈਂ ਅੱਜ ਵੀ ਕਵਾਂ ਤਾਂ ਸ਼ਾਇਦ ਉਹ ਹਾਲਤ ਨਹੀਂ ਹੈ, ਹੌਲੀ ਹੌਲੀ ਵਿਗੜਦੀ ਜ਼ਰੂਰ ਜਾ ਰਹੀ ਹੈ। ਇਹ ਇਸ ਸਮੇਂ ਜਿਹੜਾ ਕੌਮ ਦੇ ਵਿੱਚ ਇੱਕ ਰੋਸ ਪੈਦਾ ਹੋਇਆ, ਇੱਕ ਜਜ਼ਬਾ ਪੈਦਾ ਹੋਇਆ, ਉਹਨੂੰ ਕਿਸੇ ਅਗਵਾਈ ਦੀ ਲੋੜ ਸੀ ਔਰ ਸਹੀ ਲਫ਼ਜ਼ਾਂ ਦੇ ਵਿੱਚ ਅਕਾਲੀ ਉਹ ਅਗਵਾਈ ਦੇਣ ਦੇ ਵਿੱਚ ਪੂਰੀ ਤਰ੍ਹਾਂ ਫੇਲ ਸਨ ਔਰ ਸਿੱਖਾਂ ਦਾ ਅਕਾਲੀ ਦਲ ਤੋਂ ਵਿਸ਼ਵਾਸ ਹਰ ਦਿਨ ਉੱਠਦਾ ਜਾ ਰਿਹਾ ਸੀ, ਕਿਉਂਕਿ ਉਸ ਵੇਲੇ ਅਕਾਲੀ ਸਰਕਾਰ ਸੀ। ਉਹਨਾਂ ਨੇ ਦੋ ਬੜੇ ਵੱਡੇ ਕਾਰਨਾਮੇ ਕੀਤੇ। ਇੱਕ ਤਾਂ ਪਹਿਲਾਂ ਉਹਨਾਂ ਨੂੰ ਇਜਾਜ਼ਤ ਦਿੱਤੀ ਨਿਰੰਕਾਰੀਆਂ ਨੂੰ ਵਿਸਾਖੀ ਦੇ ਮੌਕੇ 'ਤੇ ਉੱਥੇ ਆਪਣਾ ਤਿੰਨ ਦਿਨ ਦਾ ਸਮਾਗਮ ਰੱਖਣ ਦੀ। ਇਹ ਕਿਤੇ ਅੱਗੇ ਪਿੱਛੇ ਵੀ ਕੀਤਾ ਜਾ ਸਕਦਾ ਸੀ, ਉਹਨਾਂ ਦਾ ਤਾਂ ਵਿਸਾਖੀ ਨਾਲ ਸੰਬੰਧ ਕੋਈ ਨਹੀਂ, ਸਿੱਖ ਕੌਮ ਦਾ ਤਾਂ ਸੰਬੰਧ ਹੈ। ਉਸ ਦਿਨ ਖਾਲਸਾ ਪ੍ਰਗਟ ਦਿਵਸ ਹੁੰਦਾ ਹੈ। ਔਰ ਇੱਥੋਂ ਤੱਕ ਕਿ ਬਹੁਤੇ ਇਤਿਹਾਸਕਾਰਾਂ ਦਾ ਖਿਆਲ ਇਹ ਹੈ ਕਿ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਵੀ ਉਸੇ ਦਿਨ ਦਾ ਹੀ ਹੈ, ਔਰ ਜਿਹੜਾ ਕਿ ਬਿਲਕੁਲ ਠੀਕ ਲੱਗਦਾ ਹੈ। ਔਰ ਇਸੇ ਕਰਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਹ ਦਿਨ ਖਾਲਸਾ ਸਾਜਨਾ ਦਾ ਚੁਣਿਆ ਸੀ, ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਵਸ ਸੀ।
ਔਰ ਦੂਸਰਾ, ਉਸ ਤੋਂ ਬਾਅਦ ਸਰਕਾਰ ਨੇ ਇੱਕ ਤਰ੍ਹਾਂ ਦੀ ਗੁਰਬਚਨ ਸਿੰਘ ਨੂੰ ਪ੍ਰੋਟੈਕਸ਼ਨ ਦਿੱਤੀ। ਇੱਕ ਉੱਘਾ ਅਕਾਲੀ ਆਗੂ ਜਿਹੜਾ ਮਿਨਿਸਟਰ ਸੀ ਉਸ ਵੇਲੇ, ਉਹ ਆਪਣੀ ਕਾਰ ਦੇ ਵਿੱਚ ਉਹਨੂੰ ਸੁਰੱਖਿਅਤ ਦਿੱਲੀ ਪਹੁੰਚਾ ਕੇ ਆਇਆ। ਲੁਕਾ ਕੇ ਉਹਨੂੰ ਆਪਣੀ ਕਾਰ ਦੇ ਵਿੱਚ ਸੁਰੱਖਿਅਤ ਦਿੱਲੀ ਪਹੁੰਚਾਇਆ ਗਿਆ ਵੀ ਉਹਦੇ ਨਾਲ ਕੋਈ ਮੰਦਭਾਗੀ ਨਾ ਹੋ ਜਾਵੇ। ਇਹ ਅਕਾਲੀ ਦਲ ਦਾ ਰੋਲ ਸੀ। ਇਸ ਵਾਸਤੇ ਸਿੱਖ ਕੌਮ ਦਾ ਹਰ ਦਿਨ ਵਿਸ਼ਵਾਸ ਜਿਹੜਾ ਹੈ ਅਕਾਲੀ ਦਲ ਤੋਂ ਉੱਠੀ ਜਾਂਦਾ ਸੀ। ਸੂਝਵਾਨ ਸਿੱਖ ਸਾਰੇ ਇਹਨਾਂ ਤੋਂ ਦੂਰ ਹੋਈ ਜਾਂਦੇ ਸਨ। ਉਸ ਵੇਲੇ ਫਿਰ ਇੱਕ ਸ਼ਖਸੀਅਤ ਸਾਹਮਣੇ ਆਈ ਸਾਡੇ ਭਾਈ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ। ਇਹ ਬੜੇ ਨਿਧੜਕ ਬੁਲਾਰੇ ਸਨ, ਬੜੇ ਜਜ਼ਬੇ ਵਾਲਾ ਬੋਲਦੇ ਸਨ ਔਰ ਸਿੱਖ ਨੌਜਵਾਨੀ ਨੂੰ ਉਸ ਵੇਲੇ ਕਿਸੇ ਐਸੇ ਆਗੂ ਦੀ ਲੋੜ ਸੀ ਜੋ ਉਹਨਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰ ਸਕੇ, ਤੇ ਇਹ ਇੱਕ ਸ਼ਖਸੀਅਤ ਜਿਹੜੀ ਹੈ ਉਹ ਸਾਡੇ ਸਾਹਮਣੇ ਉੱਭਰ ਕੇ ਆਈ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਆਪਾਂ ਇਸ ਵਿਸ਼ੇ ਨੂੰ ਅੱਗੋਂ ਜਾਰੀ ਰੱਖਾਂਗੇ। ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।